ਵੇ ਮੈਂ ਤੈਨੂੰ ਹਾਂ ਚਾਹੁੰਦੀ ਡੁੱਬ ਜਾਣਿਆ ਤੇ ਮਾਹੀ ਚਾਹੁੰਦਾ ਕਿਸੇ ਹੋਰ ਨੂੰ। ਉਹ ਗਾਣੇ ਨੇ ਤਾਂ ਮੈਨੂੰ ਲੱਗਦੀ ਨਾ ਜਦੋਂ ਅਸੀਂ ਪਿੰਡਾਂ 'ਚ ਕਦੇ ਪੁਰਾਣੀਆਂ ਗੱਲਾਂ ਛੇੜਦੇ ਆ, ਪਰ ਮੈਨੂੰ ਨਾ ਹਾਸਾ ਆਉਂਦਾ ਉਸ ਗੱਲ ਤੇ ਵੀ ਸੀਗੇ ਦੋਵੇਂ ਠੇਠਰ ਜੇ ਹਨਾ, ਉਹ ਵੀ ਕਿਸੇ ਹੋਰ ਪਾਸੇ ਕੁੰਡੀਆਂ ਫਸਾਈ ਫਿਰਦੀ। ਤੇ ਉਹ ਤੁਹਾਨੂੰ ਲੱਗਿਆ ਨਹੀਂ ਹੈਗਾ ਵੀ ਮਤਲਬ ਵੀ ਜਿਵੇਂ ਨਾ ਇੱਕ ਮੈਂ ਕੱਲ੍ਹ ਪਰਸੋਂ ਸ਼ੇਅਰ ਪੜ੍ਹ ਰਿਹਾ ਸੀਗਾ, ਕਹਿੰਦਾ ਵੀ ਕਈ ਵਾਰੀ ਨਾ ਬੰ ਮਤਲਬ ਮੁੰਡੇ ਨਾਲ ਕੁੜੀ ਵਿਆਹੀ ਜਾਂਦੀ ਆ, ਰੂਹ ਨਾਲ ਰੂਹ ਨਹੀਂ ਵਿਆਹੀ ਜਾਂਦੀ। ਉਹ ਉਸ ਗੱਲ ਦੇ ਵਿੱਚੋਂ ਨਿਕਲਿਆ ਫਿਕਰਾ।
ਅਸਲ ਵਿੱਚ ਨਾ ਉਹ ਨਾਈਨਟੀ ਏਟ ਦਾ ਸਭ ਤੋਂ ਵੱਧ ਸੇਲ ਹੋਇਆ ਗਾਣਾ, ਉਹ ਨਾਈਨਟੀ ਨਾਈਨ ਦਾ ਉਹ ਕਹਿ ਸਭ ਤੋਂ ਵੱਧ ਆਪਣਾ ਵਿਕੀ।
ਠੀਕ ਹੈ। ਹੂੰ
ਉਹ ਕੁਛ ਲੋਕਾਂ ਨੇ ਇਕੱਲੀ ਲਾਈਨ ਸੁਣ ਕੇ ਹੁੰਦਾ ਨਹੀਂ ਵੀ ਗਲਤ ਐਸਟੀਮੇਟ ਲੱਗ ਜਾਂਦਾ।
ਹੂੰ ਹਾਂ,
ਅਸਲ ਵਿੱਚ ਕਹਾਣੀ ਜਦੋਂ ਜਦੋਂ ਪੂਰਾ ਗਾਣਾ ਸੁਣਦੇ ਆਪਾਂ ਫਿਰ ਪਤਾ ਲੱਗਦਾ ਹੈ ਨਾ।
ਠੀਕ ਹੈ।
ਅਸਲ ਉਹਦੇ 'ਚ ਇੱਕ ਨਾ ਦਿਲਸ਼ਾਦ ਅਖਤਰ ਦੀ ਮੈਂ ਟੇਪ ਰਿਕਾਰਡ ਕੀਤੀ ਸੀ, ਦੋ ਟੇਪਾਂ ਕੀਤੀਆਂ ਦਿਲਸ਼ਾਦ ਦੀਆਂ।
ਜੀ ਜੀ
ਉਹਦੇ 'ਚ ਇੱਕ ਗਾਣਾ ਸੀ, ਮੇਲ ਨਾ ਬਰਾਤ ਆਉਣੀ, ਮੇਲ ਨਾ ਬਰਾਤ ਆਉਣੀ, ਕੋਈ ਸੋਹਣਿਆ ਵੇ ਮੈਨੂੰ ਕੱਲ੍ਹ ਨੂੰ ਚੜ੍ਹਾ ਕੇ ਚੁੰਨੀ ਲੈ ਜਾਣਗੇ।
ਜੀ। ਹੂੰ
ਉਹਦੇ 'ਚ ਇੱਕ ਅੰਤਰਾ ਸੀਗਾ, ਮਿੱ ਕਰਾਸ ਸੀਗੀ ਮਿੱਟ ਉਹਦੀ ਗੀਤ ਦੀ, ਮਿੱਟੀ ਨਾਲ ਭਲਾ ਕੋਈ ਕਿੰਨਾ ਚਿਰ ਖੇਡੂ, ਜਦੋਂ ਅੱਗੋਂ ਵੀ ਹੰਗਾਰੇ ਆਉਣੋਂ ਰਹਿ ਜਾਣਗੇ।
ਜੀ। ਹੂੰ ਹਾਂ, ਸਹੀ ਗੱਲ ਹੈ।
ਵੀ ਜੇ ਮੈਨੂੰ ਤੂੰ ਤੇਰੇ ਤੋਂ ਬਿਨਾਂ ਮੈਂ ਵਿਆਹ ਕਰਾ ਰਹੀ ਹਾਂ, ਮੈਨੂੰ ਮੈਨੂੰ ਚੁੰਨੀ ਚੜ੍ਹਾ ਕੇ ਭੇਜ ਰਹੇ ਆ, ਵੀ ਮੈਂ ਤਾਂ ਮਿੱਟੀ ਹਾਂ।
ਹਾਂ, ਬਿਲਕੁਲ।
ਠੀਕ ਹੈ। ਇਹ ਜਿਹੜਾ ਥੋਟ ਹੈ ਉਹ ਉੱਥੋਂ ਉੱਥੋਂ ਗੀਤਾਂ 'ਚੋਂ ਸਾਡੇ ਸਾਡੇ ਨਾ ਰਕੇਸ਼ ਹੈਗਾ, ਮਤਲਬ ਵਰਮਾ, ਮਿਊਜ਼ਿਕ ਕਰਦਾ, ਬੰਬੇ ਦਾ ਬੰਦਾ, ਅਤੇ ਵੀਰ ਐਕਸ ਦੇ ਨਾਂ 'ਤੇ ਉਹਦਾ ਮਿਊਜ਼ਿਕ ਵੀ ਹੁੰਦਾ।
ਹੂੰ ਠੀਕ ਹੈ ਜੀ। ਠੀ ਠੀਕ ਹੈ ਜੀ।
ਉਹ ਮੈਨੂੰ ਆਖਦਾ, ਭਾਈ ਸਾਹਿਬ ਆਪ ਕੀ ਹਰ ਕ੍ਰੋਸ ਟੇਲ ਹੈ, ਤੁਸੀਂ ਜਿਹੜੀਆਂ ਤੁਹਾਡੀਆਂ ਕ੍ਰੋਸਾਂ ਹੁੰਦੀਆਂ ਗੀਤ ਦੀਆਂ ਉਹਦਾ ਮੁਖੜਾ ਬਣਦਾ, ਤੁਸੀਂ ਤੁਸੀਂ ਤਾਂ ਗਾਣੇ ਨਵੇਂ ਲਿਖਣ ਦੀ ਲੋੜ ਹੀ ਨਹੀਂ ਹੈ।
ਹੂੰ ਠੀਕ ਹੈ। ਹੂੰ ਠੀਕ ਹੈ। ਹਾਂ,
ਅਸੀਂ ਬਹੁਤ ਸਾਰੇ ਗੀਤ ਜਿਹੜੇ ਇੱਦਾਂ ਹੀ ਬਣ ਜਾਂਦੇ ਸੀ,
ਅੱਛਾ।
ਹੂੰ
ਇਹ ਗੀਤ ਵੀ ਇੱਦਾਂ ਹੀ ਬਣਿਆ। ਥੋਟ ਕਨਸੈਪਟ ਹੈ ਵੀ ਤੁਸੀਂ ਉਹ ਬੰਦੇ ਤਿੰਨ ਪਾਤਰ ਅਸੀਂ ਉਹਨੂੰ ਸਾਹਮਣੇ ਆ ਗਏ ਮੇਰੇ, ਇੱਕ ਉਹ ਕੁੜੀ, ਇੱਕ ਉਹ ਜਿਹਦੇ ਨਾਲ ਵਿਆਹੀ ਹੈ, ਠੀਕ ਹੈ, ਇੱਕ ਉਹਦੇ ਮਗਰਲੇ ਪਾਸੇ ਬੰਦਾ, ਇੱਕ ਉਹਦੇ ਅਗਲੇ ਪਾਸੇ ਕੁੜੀ ਹੈ।
ਹੂੰ ਠੀਕ ਹੈ। ਠੀਕ ਹੈ। ਹੂੰ <laughs> ਠੀਕ ਹੈ।
ਇਹ ਵਾਰਤਾਲਾਪ ਹੈ, ਇਹ ਇਹ ਬਿਲਕੁਲ ਨਵਾਂ ਥੋਟ ਕਨਸੈਪਟ ਸੀ।
ਨਹੀਂ ਨਹੀਂ ਬਾਈ, ਪਰ ਕਦੇ ਇਹ ਨਹੀਂ ਹੋਇਆ ਵੀ ਉਧਰੋਂ ਵਿਆਹ ਦਾ ਖਾੜਾ ਹੋਵੇ ਤੇ ਉਧਰੋਂ ਕਿਸੇ ਨੇ ਆ ਕੇ ਪੈਗ ਲੱਗੇ ਚ ਕਹਿਤਾ ਹੋਵੇ ਵੀ ਯਾਰ ਮਾਹੀ ਚਾਹੁੰਦਾ ਕਿਸੇ ਹੋਰ ਨੂੰ?
ਸੁਣਨੇ ਸੁਣਦੇ ਰਹੇ ਨੇ ਲੋਕ, ਪੰਜ ਪੰਜ ਵਜੇ ਸੁਣਦੇ ਰਹੇ ਨੇ ਇਹ ਗੀਤ, ਸੁਣਦੇ ਰਹੇ ਨੇ।
ਅੱਛਾ,
ਮੇਰਾ ਗੀਤ ਹੋਰ ਸੀਗਾ, ਤੈਨੂੰ ਕੁੜੀਆਂ ਵਿਚਾਲੇ ਖੜੀ ਦੇਖ ਕੇ ਰੀਬਨ ਗਾਣਾ ਕੱਟਿਆ, ਉਹ ਵੀ ਸੁਣਦੇ ਰਹੇ ਲੋਕ।
ਠੀਕ ਹੈ। ਰੀਬਨ ਗਿਆ ਨਾ ਕੱਟਿਆ।
ਅਸਲ ਉਹ ਉਦੋਂ ਉਦੋਂ ਲੋਕਾਂ ਦੇ ਦਿਲ 'ਚ ਗੀਤ ਬਸੇ ਹੋਏ ਸੀ ਇਹ।
ਹੂੰ ਪਰ ਉਦੋਂ ਮੈਨੂੰ ਲੱਗਦੀ ਨੈਗੇਟਿਵ ਖਿਆਲ ਵੀ ਨਹੀਂ ਸੀ,
ਨਹੀਂ ਨਹੀਂ ਆਉਂਦੇ ਸੀ
ਨਹੀਂ ਨਹੀਂ ਖੈਰ
ਜਿਵੇਂ ਹੁਣ ਤਾਂ ਮੈਨੂੰ ਲੱਗਦੀ ਵੀ ਹੁਣ ਤਾਂ ਮੋਬਾਇਲ ਤੇ ਵੀ ਜੇ ਕਿਸੇ ਦਾ ਮੈਸੇਜ ਵੀ ਆ ਜਾਏ ਤਾਂ ਬੰਦਾ ਸ਼ੱਕ ਕਰੀ ਜਾਂਦਾ ਹੁਣ ਤਾਂ ਮਤਲਬ।
ਬਾਈ। ਹੁਣ ਤਾਂ ਤੁਸੀਂ ਇਹ ਦੇਖੋ ਵੀ ਚਾਰ ਚਾਰ ਪੰਜ ਪੰਜ ਥਾਂ 'ਤੇ ਕੰਮ ਚੱਲੀ ਜਾਂਦਾ। ਪਹਿਲਾਂ ਤਾਂ ਆਪਾਂ ਸੋਚ ਨਹੀਂ ਸਕਦੇ ਸੀ, ਇੱਕੋ ਹੀ ਹੁੰਦਾ ਸੀ ਮਿੱਤਰ ਪਿਆਰਾ, ਹੈ ਨਾ।
ਹਾਂ,
ਹਾਂ, ਬੰਦਾ ਸੋਚ ਨਹੀਂ ਸਕਦਾ ਸੀ ਵੀ ਧੋਖਾ ਕਰੂ ਮੇਰੇ ਨਾਲ।
ਹੁਣ ਸੋਸ਼ਲ ਮੀਡੀਆ ਤੇ ਕਿਸੇ ਮੁੰਡੇ ਕੁੜੀ ਦੀ ਲੜਾਈ ਹੋਈ, ਲਵ ਹੋਇਆ, ਟੁੱਟ ਗਈ, ਉੱਥੋਂ ਗੀਤ ਬਣ ਗਿਆ। ਫਿਰ ਉਦੋਂ ਪਿਆਰ ਤਾਂ ਹੁੰਦਾ ਹੀ ਲੁਕ ਲੁਕ ਕੇ ਸੀ, ਫਿਰ ਉਦੋਂ ਗਾਣੇ ਕਿਵੇਂ ਆਏ?
ਨਹੀਂ, ਉਦੋਂ ਗਾਣੇ ਹੁਣ ਵੀ ਆਉਂਦੇ ਆ।
ਹੂੰ
ਹੁਣ ਤੁਸੀਂ ਨਵਾਂ ਸਾਡਾ ਗੀਤ ਸੁਣਿਆ ਨਖਰੋ, ਇਹ ਕਿਸੇ ਸੋਸ਼ਲ ਮੀ ਮੈਂ ਮੇਰੇ ਘਰੇ ਨਾ ਅਖਬਾਰ, ਨਾ ਰਸਾਲਾ, ਨਾ ਕਾਪੀ, ਨਾ ਮੈਂ YouTube ਦੇਖਦਾ, ਨਾ ਮੈਂ YouTube ਤੋਂ ਕਰਦਾ।
ਠੀਕ ਹੈ। ਹੂੰ
ਹੁਣ ਤੁਸੀਂ ਸਾਡੇ ਲੇਟੈਸਟ ਗੀਤ 'ਚ ਦੇਖੋ, ਇਹਦੇ 'ਚ ਪਿਆਰ ਕਿੱਥੋਂ ਆਇਆ, ਕਿੰਨਾ ਪਿਆਰ ਆ ਦੋਨਾਂ ਦਾ, ਕਿੰਨੀਆਂ ਵਧੀਆ ਗੱਲਾਂ ਕਰਦੇ, ਕਿਸੇ ਪਿੱਛੇ ਤਾਰੇ ਤੂਰੇ ਕੌਣ ਤੋੜਦਾ।
ਹੂੰ ਹੂੰ ਬਿਲਕੁਲ। ਹੂੰ ਹੂੰ ਇਹ ਤਾਂ ਬਸ ਉੱਧਰ।
ਇਹ ਤਾਂ ਸਭ ਹੁੰਦੀਆਂ ਨੇ ਗੱਲਾਂ ਕਹਿਣ ਨੂੰ।
ਠੀਕ ਹੈ।
ਕਹਿੰਦਾ ਮੈਂ ਤਾਂ ਸੀਗਾ ਨਖਰੋ ਤੋਂ ਦਿਲ ਮੰਗਿਆ, ਮਰ ਜਾਣੀ ਫਿਰ ਇਹ ਮੇਰੀ ਜਾਨ ਲੈਣ।
ਹਾਂ। ਠੀਕ ਹੈ, ਸਹੀ ਗੱਲ ਹੈ।
ਹੂੰ
ਸੱਚੋ ਸੱਚੀ ਸੱਚੀ ਜੋ ਤੂੰ ਗੱਲ ਕਹਿਨੀ ਹੈ,
ਕਹਿਣੀ ਹੈ
ਹਾਂ।
ਮੇਰਾ ਹੌਂਕਿਆਂ 'ਚ ਦਿਨ ਲੰਘੇ ਮਰ ਮਰ ਕੇ।
ਹੂੰ।
ਕਹਿੰਦੀ ਮੈਂ ਤਾਂ ਬਸ ਚੰਦਰੇ ਨੂੰ ਹਾਂ ਕਰੀ ਸੀ, ਮੁੜ ਗਿਆ ਕਦਮਾਂ 'ਚ ਦਿਲ।
ਦਿਲ ਤੱਕ। ਹੂੰ।
ਸਹੀ ਗੱਲ ਹੈ, ਕਿਆ ਬਾਤ।
ਇਹ ਜਿਹੜੇ ਥਾਟ ਨੇ ਤੁਹਾਡੇ ਬ੍ਰੇਨ 'ਚ ਨੇ, ਮੇਰੇ ਬ੍ਰੇਨ 'ਚ ਨੇ, ਵੀ ਇਹ ਇਹ ਇਹਨੂੰ ਇੰਪਰੂਵ ਕਰਕੇ ਇਹ ਇੱਥੋਂ ਤੱਕ ਜਾ ਸਕਦਾ, ਉਹਦੀ ਇਹ ਲਿਮਟ ਹੈ, ਉਹਦੇ 'ਚ ਆਹ ਆਹ ਕਾਫੀਏ ਨੇ, ਆਹ ਆਹ ਸਟੋਰੀਆਂ ਪੈਂਦੀਆਂ ਨੇ, ਉਹ ਉਹ ਬਣ ਜਾਂਦਾ।
ਹੂੰ। ਹੂੰ। ਠੀਕ ਹੈ।
ਪਹਿਲਾਂ ਵੀ ਕੋਈ ਵੀ ਸਿੰਪਟਨ ਕੋਈ ਆ ਗਿਆ, ਕਿਸੇ ਨੇ ਸਭੈਕੀ ਗੱਲ ਕਰਤੀ, ਮੇਰੇ ਬਹੁਤ ਸਾਰੇ ਗੀਤ ਇੱਦਾਂ ਦੇ ਜਿਹੜੇ ਤੇਰੇ ਨਾਲ ਗੱਲ ਹੋ ਕੇ ਹੁਣ ਮਤਲਬ ਗੱਲ ਤੂੰ ਤੁਸੀਂ ਗੱਲਾਂ ਕਰੀ ਜਾਂਦੇ ਹੋ, ਮੈਨੂੰ ਉਹ 'ਚੋਂ ਗੱਲ ਮਿਲ ਜਾਂਦੀ ਹੈ, ਉਹਨੂੰ ਆਈਡੀਆ ਮਿਲ ਗਿਆ, ਉਹਨੂੰ ਥਾਟ ਨੂੰ ਇੰਪਰੂਵ।
ਹੂੰ। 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 ਆਈਡੀਆ ਮਿਲ ਗਿਆ।